ਭਾਦੋਇ ਭਰਮ ਭੁਲਾਣੀਆਂ।
ਸਤਿਗੁਰੂ ਜੀ ਕਹਿੰਦੇ ਨੇ ਭਾਈ ਭਾਦੋ ਇਹ ਭਰਮ ਭੁਲਾਣੀਆਂ। ਜਿਵੇਂ ਕੋਈ ਇਸਤਰੀ ਹੋਵੇ ਕੁਲੱਖਣੀ, ਖੋਟੇ ਕਰਮਾਂ ਵਾਲੀ, ਪਤਿਬਰਤਾ ਧਰਮ ਨੂੰ ਤਿਆਗ ਕੇ ਪਰ ਪੁਰਖਾਂ ਨਾਲ ਪਿਆਰ ਕਰਨ ਵਾਲੀ, ਸੋ ਭਾਵੇਂ ਪਤੀ ਕਿਤਨਾ ਸੁੰਦਰ ਹੋਵੇ, ਖੋਤੇ ਵਰਗਾ ਉਹਦਾ ਸੁਭਾਅ ਹੋ ਜਾਂਦਾ ਹੈ। ਖੋਤੇ ਨੂੰ ਦਾਣਾ ਪਾਓ, ਚੰਗੀ ਨਿਹਾਰੀ ਪਾਓ, ਨਹੀਂ ਚਰਦਾ। ਰੂੜੀਆਂ ਵਿੱਚ ਜਾ ਕੇ ਤੇ ਕੱਖ ਆਦਿਕ ਖਾਣ ਦਾ ਸ਼ੌਕੀਨ ਹੁੰਦਾ ਹੈ। ਉਹ ਖੋਤੇ ਵਰਗੇ ਸੁਭਾਅ ਵਾਲੀ ਜਿਹੜੀ ਛੁੱਟੜੀ ਇਸਤਰੀ ਹੈ, ਉਹਦਾ ਸੁਭਾਅ ਵੀ ਐਸਾ ਹੀ ਹੈ। ਭਾਵੇਂ ਕਿਤਨਾ ਪਤੀ ਸੁੰਦਰ ਹੋਵੇ, ਜਵਾਨ ਹੋਵੇ, ਚੰਗੇ ਗੁਣਾਂ ਵਾਲਾ ਹੋਵੇ, ਨੇਕ ਸੁਭਾਅ ਵਾਲਾ ਹੋਵੇ, ਪਰ ਛੁੱਟੜੀ ਇਸਤਰੀ ਜਿਹੜੀ ਹੈ ਉਹ ਤਾਂ ਵੀ ਖੋਤੇ ਦੇ ਤਰੇ ਤਰ੍ਹਾਂ ਪਰ ਪੁਰਖਾਂ ਨਾਲ ਪਿਆਰ ਕਰਦੀ, ਵਿਸ਼ੇ ਵਿਕਾਰ ਰੂਪੀ ਕੱਖਾਂ ਨੂੰ ਚੁਗਣ ਵਾਸਤੇ। ਉਹ ਰੂਪਕ ਅਲੰਕਾਰ ਦੁਆਰਾ ਗੁਰੂ ਸਾਹਿਬ ਸ਼ਬਦ ਵਿੱਚ ਕਹਿੰਦੇ ਹਨ, ਭਾਦੋਂ ਭਰਮ ਭੁਲਾਣੀਆਂ। ਜਿਹੜੀਆਂ ਇਸਤਰੀਆਂ ਭਰਮ ਵਿੱਚ ਪੈ ਕੇ ਮਨੁੱਖਾ ਜਨਮ ਰੂਪੀ ਭਾਦਰੋਂ ਦੇ ਮਹੀਨੇ ਵਿੱਚ ਭੁੱਲ ਗਈਆਂ ਹਨ,
ਦੂਜੈ ਲੱਗਾ ਹੇਤ।
ਉਹਨਾਂ ਦਾ ਭਾਈ ਦੂਜੇ ਪੁਰਖਾਂ ਦੇ ਨਾਲ ਹੀ ਹੇਤ ਪ੍ਰੇਮ ਲੱਗਾ ਹੈ। ਸੋ ਆਪਦੇ ਪਤੀਆਂ ਨੂੰ ਵਸ ਕਰਨ ਦੇ ਵਾਸਤੇ ਟੂਣੇ ਟਾਮਣਾਂ ਵਿੱਚ ਲੱਗੀਆਂ ਰਹਿੰਦੀਆਂ ਤੇ ਕਈ ਟੂਣੇ ਟਾਮਣ ਕਰਦੀਆਂ ਹੋਈਆਂ ਸੁਹਾਗ ਤੋਂ ਵੀ ਹੱਥ ਧੋ ਕੇ ਬੈਠ ਜਾਂਦੀਆਂ। ਸੋ ਬੇਅੰਤ ਦੇ ਤੇ ਸਾਖੀਆਂ ਘੜੀ ਸਾਹਮਣੇ ਰੱਖ ਦਿੱਤੀ ਹੈ ਸਿੰਘ ਨੇ, ਟਾਈਮ ਹੋ ਗਿਆ ਹੈ। ਬੇਅੰਤ ਸਾਖੀਆਂ ਇਹਨਾਂ ਪ੍ਰਸ਼ਨਾਂ ਤੇ ਕਿ ਜਿਹੜੀਆਂ ਨੇ ਆਪਣੇ ਪਤੀਆਂ ਨੂੰ ਵਸ ਕਰਨ ਵਾਸਤੇ, ਅੰਨੇ ਕਰਨ ਵਾਸਤੇ ਤੇ ਆਪ ਚੂਰੀਆਂ ਤੇ ਤੋਸੇ ਖਾਣ ਵਾਸਤੇ ਯਤਨ ਕੀਤੇ, ਅਖੀਰ ਨੂੰ ਸੁਹਾਗ ਤੋਂ ਹੱਥ ਧੋ ਕੇ ਰੰਡੇਪਾ ਹੀ ਕੱਟਣਾ ਪਿਆ। ਐਸੇ ਸੁਭਾਅ ਵਾਲੀਆਂ ਜਿਹੜੀਆਂ ਹਨ ਉਹ ਮਨੁੱਖਾ ਜਨਮ ਰੂਪੀ ਭਾਦਰੋਂ ਦੇ ਮਹੀਨੇ ਦੁਆਰਾ ਭਰਮ ਚ ਪੈ ਕੇ ਵਿਕਾਰਾਂ ਨੂੰ ਭੋਗਣ ਵਾਸਤੇ ਭੁੱਲ ਗਈਆਂ। ਦਵੈਤ ਭਾਵ ਵਿੱਚ ਉਹਨਾਂ ਨੇ ਹੇਤ ਆਪਣਾ ਪ੍ਰੇਮ ਲਾਇਆ ਹੋਇਆ।
ਲੱਖ ਸਿਗਾਰ ਬਣਾਇਆ।
ਜਿਹੜੀਆਂ ਐਸੀਆਂ ਭਾਵੇਂ ਲੱਖਾਂ ਸ਼ਿੰਗਾਰ ਬਣਾ ਲੈਣ, ਚੀਰਨੀਆਂ ਕੱਢ ਲੈਣ, ਮੀਡੀਆਂ ਗੁੰਦ ਲੈਣ, ਮੋਮ ਲਾ ਕੇ ਪੱਟੀਆਂ ਬਣਾ ਲੈਣ, ਜਿਵੇਂ ਮੁਰਦਾਰ ਅਸਥਾਨ ਤੇ ਸਵਾਨ ਆਇਆ ਉਹਦਾ ਕੂਕਰ, ਇਹੋ ਜਿਹਾ ਮੂੰਹ ਲਾ ਕੇ ਇਹੋ ਜਿਹਾ ਮੂੰਹ ਬਣਾ ਲੈਣ, ਰੰਗ ਲਾ ਕਰਕੇ, ਸੁਰਖੀ ਪਾਊਡਰ ਲਾ ਕਰਕੇ ਲੱਖਾਂ ਸ਼ਿੰਗਾਰ ਭਾਵੇਂ ਬਣਾ ਲੈਣ। ਅੱਜ ਕੱਲ੍ਹ ਤਾਂ ਸ਼ਿੰਗਾਰ ਵੀ ਸਿਆਪੇ ਵਾਲੇ ਚੱਲ ਪਏ ਐ, ਐਸਾ ਪਹਿਰਾਵਾ ਬਣ ਗਿਆ। ਬੱਸ ਅੱਡੇ ਤੇ ਜਾਂਦੀਆਂ, ਉੱਥੇ ਖੜੀਆਂ ਰਹਿੰਦੀਆਂ, ਬੱਸ ਚਲੀ ਜਾਂਦੀ ਹੈ ਤੇ ਜੇ ਕੋਈ ਪੁੱਛਦਾ ਹੈ ਭਾਈ ਤੁਸੀਂ ਇੱਥੇ ਕਿਉਂ ਖੜੇ ਹੋ, ਭਾਈ ਕੀ ਕਰੀਏ, ਬੱਸ ਦੀ ਸੀਟ ਜਿਹੜੀ ਬਾਰੀ ਵਾਲੀ ਹੈ ਚੜ੍ਹਨ ਵਾਲੀ ਉਹ ਉੱਚੀ ਹੈ, ਗੋਡਾ ਮੁੜਦਾ ਨਹੀਂ, ਬੱਸ ਖੜੋਤੀ ਨਹੀਂ, ਕੋਈ ਜ਼ਰੂਰੀ ਮਗਰ ਪਿਆ, ਖੁੱਲ੍ਹਾ ਪਹਿਰਾਵਾ ਪਾ ਲਓ ਜਿਹੜਾ ਗੁਰਮਤਿ ਦਾ ਹੈ। ਮਹਾਰਾਜ ਕਹਿੰਦੇ ਭਾਵੇਂ ਲੱਖਾਂ ਸ਼ਿੰਗਾਰ ਬਣਾ ਲੈਣ ਐਸੇ ਸੁਭਾਅ ਵਾਲੀਆਂ ਜਿਨ੍ਹਾਂ ਦਾ ਪਰ ਪਤੀਆਂ ਦੇ ਨਾਲ ਪਿਆਰ ਹੈ।
ਕਾਰਜ ਨਾਹੀ ਕੇਤ।
ਭਾਈ ਉਹਨਾਂ ਦਾ ਲਾਇਆ ਹੋਇਆ ਸ਼ਿੰਗਾਰ ਕਿਸੇ ਵੀ ਕੰਮ ਨਹੀਂ ਆਵੇਗਾ। ਐਸੇ ਖੋਟੇ ਸੁਭਾਅ ਵਾਲੀ ਜਿਹੜੀ ਇਸਤਰੀ ਹੈ, ਇਹ ਤਾਂ ਬਾਹਰਲਾ ਪਹਿਰਾਵੇ ਦਾ ਕਥਨ ਕੀਤਾ। ਇਸੇ ਦੁਆਰਾ ਪਤੀ ਪਰਮੇਸ਼ਰ ਤੇ ਜੀਵ ਰੂਪ ਇਸਤਰੀ ਦਾ ਆਰੰਭ ਤੋਂ ਸੁਣੋ।
ਭਾਦੋਏ ਭਰਮ ਭੁਲਾਣੀਆਂ।
ਸਤਿਗੁਰੂ ਜੀ ਕਹਿੰਦੇ ਭਾਦੋ ਭਰਮ ਭੁਲਾਣੀਆਂ, ਜਿਨ੍ਹਾਂ ਦਾ ਭਾਈ ਦੋ ਨਾਮ ਹੈ ਦੁਬਿਧਾ ਦਾ, ਭਾ ਨਾਮ ਹੈ ਭਾਵਨਾ ਦਾ, ਸੋ ਭਾਵ ਦਾ, ਜਿਨ੍ਹਾਂ ਦਾ ਦਵੈਤ ਦੇ ਨਾਲ ਹੀ ਭਾਵ ਪ੍ਰੇਮ ਹੈ। ਦੁਬਿਧਾ ਵਿੱਚ ਪ੍ਰੇਮ ਕਰਨੇ ਕਰਕੇ ਭਰਮ ਚ ਪੈ ਕਰਕੇ ਜੀਵ ਰੂਪ ਇਸਤਰੀਆਂ ਜੋ ਭੁੱਲ ਗਈਆਂ ਹਨ। ਭਰਮ ਵੀ ਪੰਜ ਪ੍ਰਕਾਰ ਦਾ ਹੈ। ਸੋ ਤੇ ਭੇਦ ਭਰਮ ਜਿਹੜਾ ਭੇਦ ਭਰਮ ਕਰਤੱਤ ਭਰਮ ਆਦਿ ਕੇ ਪੰਜ ਪ੍ਰਕਾਰ ਦੇ ਮੰਨੇ ਹੈ, ਤੇ ਕੱਲਾ ਭੇਦ ਭਰਮ ਹੀ ਪੰਜ ਪ੍ਰਕਾਰ ਦਾ ਹੈ। ਜੀਵ ਈਸ ਦਾ ਭੇਵ, ਜੀਵ ਜੀਵ ਦਾ ਭੇਵ, ਜੀਵ ਜੜ ਦਾ ਭੇਦ, ਜੜ ਜੜ ਦਾ ਭੇਵ ਭੇਦ ਤੇ ਜੜ ਤੇ ਜੀਵ ਦਾ ਭੇਦ, ਇਹ ਤਾਰ ਕੇ ਪੰਜ ਪ੍ਰਕਾਰ ਦਾ ਕੱਲਾ ਭੇਦ ਭਰਮ ਹੀ ਹੈ। ਸੋ ਖਾਲਸਾ ਜੀ ਭਰਮ ਕੀ ਹੁੰਦਾ ਹੈ? ਜਥਾਰਥ ਵਰਸ ਜਥਾਰਥ ਵਸਤੂ ਦਾ ਸਮਾਨ ਗਿਆਨ ਤੇ ਆ ਯਥਾਰਥ ਵਸਤੂ ਦਾ ਵਿਸ਼ੇਸ਼ ਗਿਆਨ, ਇਹਨੂੰ ਭਰਮ ਕਹਿੰਦੇ ਆ। ਜਿਵੇਂ ਰੱਸੀ ਹੈ, ਉਹ ਜੋ ਰੱਸੀ ਹੈ ਉਹਦਾ ਖਾਲਸਾ ਜੀ ਸੱਪ ਪ੍ਰਤੀਤ ਹੋਣ ਲੱਗ ਪਿਆ। ਯਥਾਰਥ ਵਸਤੂ ਸਹੀ ਵਸਤੂ ਤਾਂ ਹੈ ਰੱਸੀ, ਪਰ ਉਹਦਾ ਵਿਸ਼ੇਸ਼ ਗਿਆਨ ਭਾਸਣ ਲੱਗ ਪਿਆ, ਸੱਪ ਪ੍ਰਤੀਤ ਹੋਣ ਲੱਗ ਗਿਆ। ਤੇ ਆ ਯਥਾਰਥ ਵਸਤੂ ਉਹਦੇ ਵਿੱਚ ਸੱਪ ਪ੍ਰਤੀਤ ਹੁੰਦਾ ਹੈ ਤੇ ਉਹਦਾ ਵਿਸ਼ੇਸ਼ ਗਿਆਨ ਹੋ ਗਿਆ। ਵਿਸ਼ੇਸ਼ ਜਿਹੜਾ ਉਹ ਸੱਪ ਪ੍ਰਤੀਤ ਹੁੰਦਾ ਹੈ ਤੇ ਯਥਾਰਥ ਵਸਤੂ ਹੈ ਰੱਸੀ, ਪਰ ਉਹਦਾ ਸਮਾਨ ਗਿਆਨ ਪ੍ਰਤੀਤ ਹੁੰਦਾ, ਸਹੀ ਨਹੀਂ ਦਿਸਦੀ। ਸਹੀ ਨੂੰ ਗਲਤ ਮੰਨਣਾ ਤੇ ਗਲਤ ਨੂੰ ਸਹੀ ਮੰਨਣਾ, ਉਹਨੂੰ ਭਰਮ ਕਹਿੰਦੇ ਹਨ। ਇਸ ਤਰ੍ਹਾਂ ਦੁਬਿਧਾ ਦੇ ਭਾਵ ਥੱਲੇ ਭਰਮ 'ਚ ਪੈ ਕਰਕੇ ਜੀਵ ਇਸਤਰੀਆਂ ਜੋ ਭੁੱਲ ਗਈਆਂ ਹਨ।
ਦੂਜੈ ਲੱਗਾ ਹੇਤ।
ਦੂਜੇ ਦਵੈਤ ਭਾਵ ਵਿੱਚ ਹੀ ਹੇਤ ਲੱਗ ਗਿਆ ਹੈ, ਪ੍ਰੇਮ ਲੱਗ ਗਿਆ ਹੈ। ਜੰਡ ਨੂੰ ਸੰਧੂਰ ਭੁੱਕਣਾ, ਪਿੱਪਲ ਨੂੰ ਪਾਣੀ ਪਾਉਣਾ, ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਧਮੱਕਾ ਸਰਵਰ ਦਾ, ਕੰਨਾ ਮੰਨਾ ਕੁਰਰੂ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ। ਐਸਿਆਂ ਦੇ ਵਿੱਚ ਜਿਨ੍ਹਾਂ ਦਾ ਲੱਗ ਗਿਆ ਜੀਵ ਰੂਪ ਇਸਤਰੀਆਂ ਦਾ।
ਲੱਖ ਸਿਗਾਰ ਬਣਾਇਆ।
ਭਾਈ ਭਾਵੇਂ ਉਹ ਲੱਖਾਂ ਸਿਗਾਰ ਬਣਾ ਲੈਣ, ਤਰਾਟਕ ਵੀ ਸਾਧ ਲੈਣ। ਤਰਾਟਕ ਆਰਕ ਸਾਧਨਾ, ਪ੍ਰਾਣਾਯਾਮ ਕਰਨਾ, ਨਿਉਲੀ ਧੋਤੀ ਆਦਿਕ ਸਾਧਨਾ, ਇਹਨਾਂ ਸਾਧਨਾ ਰੂਪੀ ਸਿਗਾਰਾਂ ਨੂੰ ਭਾਵੇਂ ਲਾ ਲੈਣ। ਇੱਕ ਮਹਾਂਪੁਰਖਾਂ ਨੂੰ ਸਾਧ ਮਿਲਿਆ ਸੀ ਅਚਲ ਬਟਾਲੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਨੂੰ।
ਉਹਨਾਂ ਟਾਈਮਾਂ 'ਚ ਗੱਡੀਆਂ ਤਾਂ ਕੋਲ ਨਹੀਂ ਸੀ, ਤੁਰ ਕੇ ਜਾਣਾ ਪੈਂਦਾ ਸੀ। ਇੱਧਰੋਂ ਵਿਚਰਦੇ ਵਿਚਰਦੇ ਅਚਲ ਬਟਾਲੇ ਦਰਸ਼ਨ ਕਰਕੇ ਹਰਗੋਬਿੰਦਪੁਰ ਸਾਹਿਬ ਪਹੁੰਚਣਾ ਸੀ। ਉੱਥੇ ਇੱਕ ਬੜਾ ਮੋਟਾ ਸਾਧ ਚੰਗਾ ਆਸਣ ਲਾ ਕੇ ਬੈਠਾ ਕਰੇ, ਜਿਵੇਂ ਕਈਆਂ ਸਾਧ ਨੂੰ ਹੁਣ ਵੀ ਬਿਮਾਰੀ ਹੈ, ਗੁਰੂ ਥੱਲੇ ਭਾਵੇਂ ਇੱਕ ਕੱਪੜਾ ਹੀ ਹੋਵੇ, ਆਪਦੇ ਥੱਲੇ ਗਲੀਚਾ ਜ਼ਰੂਰ ਵਿਛਾਉਂਦੇ ਹੈ। ਉਹਨੂੰ ਵੀ ਇਹ ਸੁਭਾਅ ਸੀ। ਤੇ ਸਾਧਨ ਕੀ ਸੀ? ਇਹ ਘੋਰ ਮੰਤਰ ਸਾਧਿਆ ਹੁੰਦਾ ਹੈ। ਜਿਵੇਂ ਬਾਬੂ ਸੌਣ ਸਿੰਘ ਸੀ ਰਾਧਾ ਸੁਆਮੀਆਂ ਦਾ, ਉਹਨੇ ਸਾਧਿਆ ਸੀ, ਸੁਪਾਰੀ ਖਾ ਲੈਣੀ ਤੇ ਕਿਰਿਆ ਦੁਆਰਾ ਬਾਹਰ ਕੱਢ ਕੇ ਉਹਨੂੰ ਧੋ ਕੇ ਤੇ ਰਗੜ ਕੇ ਲੰਗਰ 'ਚ ਰਲਾ ਕੇ ਵਰਤਾ ਦੇਣੀ। ਉਹਨੂੰ ਜਿਨ੍ਹਾਂ ਨੇ ਖਾ ਲੈਣਾ, ਉਹਦੇ ਤੇ ਖਾਣ ਜਿਸ ਦੇ ਕਿਰਿਆ ਦੁਆਰਾ ਉਹ ਵਸਤੂ ਆਈ ਹੋਵੇ, ਉਹਦਾ ਅਸਰ ਖਾਣ ਵਾਲੇ ਤੇ ਪੈ ਜਾਂਦਾ। ਇਹਨੂੰ ਘੋਰ ਮੰਤਰ ਕਹਿੰਦੇ। ਦੱਸਣਾ ਔਖਾ ਜਿਹਾ ਇਸ ਵਾਸਤੇ ਹੈ। ਘੋਰ ਮੰਤਰ ਸਾਧਨਾ ਉਹਨੂੰ ਕਹਿੰਦੇ ਆ ਜਿਹੜਾ ਘੋਰ ਮੰਤਰੀਆ ਆਪਣੀ ਕਿਰਿਆ ਨੂੰ ਆਪ ਖਾਵੇ, ਸ਼ਰਲੇ ਆਦਿਕ ਨੂੰ, ਵਿਸ਼ਟ ਆਦਿਕ ਨੂੰ, ਉਹਨੂੰ ਖਾ ਕੇ ਤੇ ਫੇਰ ਦੁਬਾਰਾ ਉਹ ਕਿਰਿਆ ਨੂੰ ਬਾਹਰ ਕੱਢੇ, ਉਹਨੂੰ ਕਹਿੰਦੇ ਘੋਰ ਮੰਤਰ। ਬਹੁਤ ਭੈੜਾ ਜਿਹਾ ਸਾਧਨ ਹੈ, ਇਸ ਵਾਸਤੇ ਇਸ਼ਾਰੇ ਮਾਤਰੀ ਉਹਨਾਂ ਕੁ ਕਿਹਾ। ਉਹ ਸੁਪਾਰੀ ਖਾ ਕੇ ਬਾਹਰ ਕੱਢਣੀ, ਧੋ ਕੇ ਰਗੜ ਕੇ ਲੰਗਰ 'ਚ ਵਰਤਾਉਣੀ, ਫਿਰ ਜਿਨ੍ਹਾਂ ਨੇ ਉਹ ਖਾ ਲੈਣੀ ਉਹਨਾਂ ਦੇ ਉੱਪਰ ਅਸਰ ਪੈ ਜਾਣਾ। ਗੁਰੂ ਪਿਆਰੇ ਸੱਚਖੰਡ ਵਾਸੀ ਭਾਈ ਰਣਧੀਰ ਸਿੰਘ ਸਾਹਿਬ ਨੇ ਇੱਕ ਵਾਰੀ ਪੰਜਾ ਪਿਆ ਸੀ ਤੇ ਉਸ ਵੇਲੇ ਬਾਬੂ ਸੌਣ ਮੱਲ ਨੂੰ ਸ਼ਿਕਸਤ ਖਾਣੀ ਪਈ ਸੀ, ਮੂੰਹ ਸਿੱਥਾ ਜਿਹਾ ਹੋਇਆ ਸੀ। ਤੇ ਇਸੇ ਤਰ੍ਹਾਂ ਅਚਲ ਬਟਾਲੇ ਵਾਲਾ ਵੀ ਇੱਕ ਵੇਰਾ ਮਿਲਿਆ ਸੀ, ਉਹ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੂੰ ਮਿਲਿਆ ਸੀ। ਉਹਦਾ ਸਾਧਨ ਸਾਧਿਆ ਸੀ, ਇੱਕ ਕਾਲਾ ਰੰਗ ਦਾ ਕਿਣਕਾ ਰੱਖ ਕੇ ਨਿਗਾਹ ਦੇ ਸਾਹਮਣੇ ਨਿਗਾਹ ਉਹਦੇ ਵਿੱਚ ਟਿਕਾਈ ਰੱਖਣੀ। ਜਦੋਂ ਦੋ ਚਾਰ ਪੰਜ ਮਿੰਟ ਵਾਸਤੇ ਨਿਗਾਹ ਟਿਕਣ ਲੱਗ ਪਵੇ, ਫੇਰ ਤੁਰੀ ਜਾਂਦੀ ਕੀੜੀ ਤੇ ਨਿਗਾਹ ਟਿਕਾਉਣੀ। ਆਪਣੀ ਨਿਗਾਹ ਦੀ ਸ਼ਕਤੀ ਨਾਲ ਉਹ ਕੀੜੀ ਨੂੰ ਰੋਕ ਲੈਣਾ, ਚੱਲਣ ਨਾ ਦੇਣਾ। ਫੇਰ ਕੀੜੇ ਤੇ ਟਿਕਾਉਣੀ, ਫੇਰ ਉਦੋਂ ਵੱਡੇ ਜਾਨਵਰ ਤੇ ਟਿਕਾਉਣੀ, ਫੇਰ ਉਹ ਸ਼ਕਤੀ ਵੱਧਦੀ ਰਹਿੰਦੀ ਨਿਗਾਹ ਵਿੱਚ, ਫੇਰ ਘੋੜੇ ਤੇ ਮਨੁੱਖ ਤੇ ਟਿਕਾ ਨਿਗਾਹ ਟਿਕਾਉਣ ਲੱਗ ਪੈਣੀ। ਇੰਨੀ ਨਿਗਾਹ ਵਿੱਚ ਸ਼ਕਤੀ ਹੋ ਜਾਣੀ ਤਰਾਟਕ ਸਾਧਦਿਆਂ ਸਾਧਦਿਆਂ ਕਿ ਮਨੁੱਖ ਵੱਲ ਨਿਗਾਹ ਨਾਲ ਜਰਾ ਕਬੀਰ ਰਸ ਨਾਲ ਤੱਕ ਲੈਣਾ ਤੇ ਮਨੁੱਖ ਨੇ ਪ੍ਰਭਾਵਿਤ ਹੋ ਜਾਣਾ, ਜੋ ਬਚਨ ਕਹਿਣਾ ਮੰਨ ਲੈਣਾ। ਇਹੋ ਜਿਹਾ ਸਾਧਨ। ਪਰ ਇਹ ਉਹਨਾਂ ਲੋਕਾਂ ਤੇ ਚੱਲਦੇ ਐ ਜਿਹੜੇ ਲੋਕ ਨਿਗੁਰੇ ਐ, ਜਿਹੜੇ ਗੁਰੂ ਵਾਲੇ ਨਹੀਂ, ਬਾਣੀ ਨਹੀਂ ਪੜ੍ਹਦੇ। ਤੇ ਜਿਹੜਾ ਬਾਣੀ ਪੜ੍ਹਨ ਵਾਲਾ ਹੋਵੇ ਤੇ ਉਹ ਤਰਾਟਕ ਸਾਧਨ ਵਾਲੇ ਉਹਨਾਂ ਦੇ ਰਗੜੇ 'ਚ ਆ ਜਾਂਦੇ ਐ। ਮਹਾਂਪੁਰਖਾਂ ਕੋਲ ਪੋਥੀਆਂ ਸੀ, ਗੁਟਕੇ ਸੀ ਸਿੰਘਾਂ ਕੋਲ। ਮੈਂ ਸੰਗਤ ਨੂੰ ਵੀ ਬੇਨਤੀ ਕਰਾਂ, ਕਈ ਵਾਰੀ ਜੇ ਮਿਲਣ ਜਾਣ ਜਾਂਦੇ ਐ, ਗੁਟਕੇ ਕੋਲ ਪਾਏ ਹੁੰਦੇ, ਰੱਖੇ ਹੁੰਦੇ ਐ, ਤੇ ਥੱਲੇ ਬਹਿ ਜਾਂਦੇ ਆ। ਸਿੰਘੋ ਥੱਲੇ ਨਹੀਂ ਬਹਿਣਾ, ਕਿੱਡਾ ਵੱਡਾ ਸਾਧ ਹੋਵੇ, ਕਿੱਡਾ ਵੱਡਾ ਲੀਡਰ ਹੋਵੇ, ਗੁਟਕਾ ਲੈ ਕੇ ਜਾਂ ਤਾਂ ਖੜੇ ਰਹਿਣਾ ਤੇ ਜਾਂ ਗੁਟਕਾ ਉੱਚੇ ਥਾਂ ਤੇ ਰੱਖ ਕੇ ਫੇਰ ਆਪ ਥੱਲੇ ਬੈਠਣਾ, Gurbani ਦਾ ਸਤਿਕਾਰ ਕਰਨਾ। ਉੱਥੇ ਮਹਾਂਪੁਰਖ ਮਿਲਣਗੇ, ਕੁਝ ਕੁ ਨਾਲ ਸਿੰਘ ਸੀ, ਉਹ ਸਾਧ ਕਹਿਣ ਲੱਗਾ ਬਹਿ ਜਾਓ। ਸਿੰਘ ਕਹਿਣ ਲੱਗੇ ਬਾਬਾ ਜੀ ਅਸੀਂ ਤਾਂ ਦਰਸ਼ਨ ਕਰਨੇ ਸੀ, ਸਾਡੇ ਕੋਲ ਗੁਰੂ ਕੀਆਂ ਪੋਥੀਆਂ, ਬੈਠ ਨਹੀਂ ਸਕਦੇ। ਕਹਿੰਦਾ ਮੈਂ ਹੁਣ ਬਿਠਾ ਲਾਂਗਾ। ਸਿੰਘ ਸੀ ਰਹਿਤ ਵਾਲੇ, ਬਾਣੀ ਪੜ੍ਹਦੇ, ਕਹਿੰਦੇ ਬਿਠਾ ਲੈ। ਲੱਗਾ ਝਾਕਣ, ਅੱਖਾਂ ਲਾਲ ਜਿਹੀਆਂ ਕੀਤੀਆਂ, ਉਹ ਜਿਵੇਂ ਗੁਰਮੇਲ ਸਿੰਘ ਬਾਘੇ ਪੁਰਾਣੇ ਵਾਲਾ, ਉਹ ਵੀ ਅੱਖਾਂ ਜਿਹੀਆਂ ਵਿੰਗੀਆਂ ਟੇਢੀਆਂ ਜਿਹੀਆਂ ਕਾਫੀ ਕਰ ਦਿੰਦਾ, ਹੁਣ ਤਾਂ ਹੱਟ ਉੱਠ ਗਿਆ। ਦਿੱਲੀ ਜਾ ਕੇ ਰਜੀਵ ਹੋਣਾਂ ਨੂੰ ਲੱਗ ਪਿਆ ਵਿਖਾਉਣ, ਇੰਦਰਾ ਨੂੰ ਵੀ ਸ਼ੈਨ ਵਿਖਾਉਂਦਾ ਹੋਵੇ, ਪਰ ਪੱਕਾ ਪਤਾ ਤਾਂ ਮੈਨੂੰ ਹੈ ਨਹੀਂ, ਰਜੀਵ ਦਾ ਤਾਂ ਪਤਾ ਹੈ। ਤੇ ਉਹ ਵੀ ਲੱਗਾ ਵਿਖਾਉਣ, ਕੀ ਜ਼ੋਰ ਚੱਲਣਾ ਸੀ ਬਾਣੀ ਪੜ੍ਹਨ ਵਾਲਿਆਂ ਤੇ ਖਾਲਸਾ ਜੀ। ਫੇਰ ਲਕੀਰ ਜੀ ਕੱਢਣ ਲੱਗਾ, ਲਕੀਰ ਨਾਲ ਉਹਨਾਂ ਜ਼ੋਰ ਚੱਲਿਆ। ਫੇਰ ਸੰਖ ਚੁੱਕ ਲਿਆ, ਸੰਖ ਨਾਲ ਉਹਨਾਂ ਜ਼ੋਰ ਚੱਲਿਆ। ਉੱਥੇ ਮਿਸਤਰੀ ਸਿੰਘ ਕੰਧ ਕੱਢਦੇ ਸੀ, ਉਹ ਆ ਕੇ ਸੰਤਾਂ ਨੂੰ ਕਹਿਣ ਲੱਗੇ ਬਾਬਾ ਜੀ ਇਹ ਕੀ ਗੱਲ, ਤੁਹਾਡੇ ਤੇ ਜ਼ੋਰ ਨਹੀਂ ਚੱਲਦਾ? ਕਹਿੰਦੇ ਭਾਈ ਸਾਧ ਨੂੰ ਪੁੱਛ ਲਓ। ਜਦੋਂ ਜਾ ਕੇ ਪੁੱਛਿਆ, ਕਹਿੰਦਾ ਜੀ ਇਹ ਅੰਮ੍ਰਿਤਧਾਰੀ ਹੈ, ਜਿਹੜਾ ਅੰਮ੍ਰਿਤਧਾਰੀ ਰਹਿਤ ਵਾਲਾ ਹੋਵੇ, ਭਾਵੇਂ ਬਾਣੀ ਵੀ ਘੱਟ ਪੜ੍ਹਦਾ ਹੋਵੇ, ਉਹਦੇ ਤੇ ਮੇਰਾ ਅਸਰ ਨਹੀਂ ਚੱਲਦਾ। ਜਿਹੜੇ ਗੁੱਲੀ ਛੱਲੀ ਰਾਮ ਹੋਣੀ ਹੈ ਉਹਨਾਂ ਤੇ ਤਾਂ ਚੱਲ ਪੈਂਦਾ ਹੈ। ਉਸ ਵੇਲੇ ਸੁਣ ਕੇ ਨੀਵੀਂ ਪਾਉਣੀ ਪਈ ਸੀ। ਪਰ ਜਿਹੜੇ ਐਸੇ ਲੋਕ ਹੈ Gurbani ਤੋਂ ਤੇ ਰਹਿਤ ਮਰਜ਼ਾਦਾ ਤੋਂ ਰਹਿਤ ਹੈ, ਉਹਨਾਂ ਬਾਰੇ ਕਹਿੰਦੇ ਲੱਖ ਸ਼ਿੰਗਾਰ ਬਣਾਇਆ, ਭਾਵੇਂ ਲੱਖਾਂ ਸ਼ਿੰਗਾਰ ਤਰਾਟਕਾਂ ਨੂੰ ਸਾਧਨ ਰੂਪ ਬਣਾ ਲੈਣ, ਭਾਵੇਂ ਸ਼ਿੰਗਾਰ ਤਾਂ ਸੋਲਾਂ ਪ੍ਰਕਾਰ ਦੇ ਬਾਹਰ ਦੇ ਵੀ ਹਨ, ਤ੍ਰੈ ਕਾਲੇ ਦੋ ਉਜਲੇ ਪਤਲੇ ਪੰਜ ਪ੍ਰਕਾਰ, ਚਾਰ ਕਠਨ ਦੋ ਚੀਕਨੇ ਸੋਲਾਂ ਜਾਂ ਸ਼ਿੰਗਾਰ, ਇਹ ਤਾਂ ਕਵੀਆਂ ਨੇ ਬਾਹਰਲੇ ਦੱਸੇ ਹੈ। ਤਿੰਨ ਕਾਲੇ ਅੱਖਾਂ ਦੇ ਭਰਵੱਟੇ ਕਾਲੇ ਹੋਣੇ, ਕੇਸ ਕਾਲੇ ਹੋਣੇ, ਔਸਤਨ ਕਾਲੇ ਹੋਣੇ, ਤੇ ਦੋ ਉਜਲੇ ਨਹੁੰ ਤੇ ਦੰਦ ਬਹੁਤੇ ਚਿੱਟੇ ਹੋਣੇ, ਚਾਰ ਕਠਨ ਛਾਤੀ ਡੌਲੇ ਆਸਨ ਸਥਾਨ ਤੇ ਉਰੂ ਆਦਿਕ ਕਰੜੇ ਹੋਣੇ, ਤੇ ਦੋਏ ਚੀਕਨੇ ਕੇਸ ਚਿਕਨੱਤ ਵਾਲੇ ਚਮੜੀ ਕੋਮਲ ਹੋਣੀ। ਇਹ ਤਾਂ ਹੈ ਕਾਵ ਰਸ ਦਾ ਨਕਸ਼ਾ। ਇਸੇ ਤਰ੍ਹਾਂ ਬ੍ਰਹਮ ਗਿਆਨੀ ਵੀ ਸੋਲਾਂ ਸ਼ਿੰਗਾਰ ਲਾਉਂਦੇ ਐ, ਕਿਉਂਕਿ ਗਿਆਨ ਰਾਉ ਜਬ ਸੇਜੈ ਆਵੈ ਤਾਂ ਨਾਨਕ ਭੋਗ ਕਰੇਈ। ਉਹ ਵੀ ਭੋਗਾਂ ਨੂੰ ਭੋਗਦੇ ਅਕਾਲ ਪੁਰਖ ਪਰਮੇਸ਼ਰ ਪਤੀ ਦੇ ਨਾਲ। ਏਕਾ ਪੁਰਖ ਸੁਭਾਈ ਨਾਰ ਦੇ ਮਹਾਵਾਕ ਮੁਤਾਬਕ ਉਹ ਕਿਹੜਾ ਲਾਉਂਦੇ ਐ? ਤ੍ਰੈ ਕਾਲੇ ਤਿੰਨੇ ਕਾਲ ਵਰਤ ਭੂਤ ਤੇ ਭਵਿੱਖ, ਇਹ ਜਿਹੜੇ ਤਿੰਨੇ ਕਾਲ ਇਹਨਾਂ ਨੂੰ ਪਵਿੱਤਰ ਕਰਨਾ ਬਾਣੀ ਪੜ੍ਹ ਕੇ। ਬਾਲਕ ਜਵਾਨੀ ਤੇ ਬਿਰਧ ਅਵਸਥਾ, ਇਹ ਵੀ ਤਿੰਨ ਕਾਲ ਹੈ। ਜਾਗਰਤ ਸੁਪਨ ਤੇ ਸੁਖੋਪਤ, ਇਹਨਾਂ ਤਿੰਨਾਂ ਅਵਸਥਾ ਨੂੰ ਸਾਧਨਾ, ਇਹ ਵੀ ਖਾਲਸਾ ਜੀ ਤਿੰਨ ਕਾਲ ਹਨ। ਤ੍ਰੈ ਕਾਲੇ ਦੋ ਉਜਲੇ, ਆਹ ਲੋਕ ਤੇ ਪਰਲੋਕ। ਇੱਥੇ ਸੇਵਾ ਕਰਨੀ Simran ਕਰਨਾ, ਪਰਲੋਕ ਵਾਸਤੇ Simran, ਇੱਥੋਂ ਵਾਸਤੇ ਸੇਵਾ, ਇਹ ਦੋਵੇਂ ਚੀਜ਼ਾਂ ਪਵਿੱਤਰ ਕਰ ਲੈਣੀਆਂ। ਇਹ ਦੋ ਉਜਲੇ ਹੈ।
ਚਾਰ ਕਠਨ ਵੈਰਾਗ, ਵਿਵੇਕ, ਖੱਟ ਸੰਪਤੀ ਤੇ ਮੋਖ ਇੱਛਾ, ਇਹ ਚਾਰ ਸਾਧਨ ਸੰਯੁਕਤ ਹੋਣਾ, ਇਹਨਾਂ ਨੂੰ ਸਾਧ ਲੈਣਾ, ਇਹ ਚਾਰ ਕਠਨ ਹੈ। ਤੇ ਚਾਰ ਕਠਨ ਦੋਏ ਚੀਕ ਨੇ, ਮਨ ਤੇ ਬੁੱਧ, ਇਹਨਾਂ ਨੂੰ ਪ੍ਰੇਮ ਰੂਪੀ ਘਿਓ ਵਿੱਚ ਭਗਤੀ ਦੀ ਖੰਡ ਪਾ ਕੇ ਸਨਿਗਧ ਕਰ ਲੈਣਾ, ਮਠਾਸ ਦੇ ਸਹਿਤ ਕਰ ਲੈਣਾ। ਇਹ ਸੋਲਾਂ ਸ਼ਿੰਗਾਰ ਬ੍ਰਹਮ ਗਿਆਨੀ ਲਾਉਂਦੇ ਆ, ਪਰ ਇਹ ਬਾਹਰਲੇ ਜਿਹੜੇ ਪਖੰਡੀ ਹੈ ਉਹਨਾਂ ਦੇ ਸ਼ਿੰਗਾਰ ਦਾ ਕਥਨ ਹੈ, ਭਾਵੇਂ ਲੱਖਾਂ ਸ਼ਿੰਗਾਰ ਬਣਾ ਲੈਣ,
ਕਾਰਜ ਨਾਹੀ ਕੇਤ।
ਪਰ ਭਾਈ ਕਿਸੇ ਵੀ ਕੰਮ ਨਹੀਂ ਆਉਣਗੇ ਸਿੱਖੀ ਧਾਰਨ ਕੀਤੀ ਤੋਂ ਬਗੈਰ। ਪਖੰਡੀ ਜਿਹੜੇ ਕਹਿੰਦੇ ਆ ਤੁਹਾਨੂੰ ਕਾਰ ਤੇ ਚੜਾ ਕੇ ਨਰਕ ਛੱਡ ਆਵਾਂਗੇ, ਆਪ ਹੀ ਚਲੇ ਜਾਂਦੇ ਹਨ।
ਜਿਤ ਦਿਨ ਦੇਹ ਬਿਨਸਸੀ,
ਜਿਤ ਦਿਨ ਪਾਏ ਦੇ ਬਿਨਸ ਸੀ, ਬਿਨਸ ਦੀ ਸੀ, ਬਿਨਸ ਦੀ ਹੈ ਤੇ ਬਿਨਸੇਗੀ ਆਉਣ ਵਾਲੇ ਸਮੇਂ ਵਿੱਚ ਜਦੋਂ ਬਿਨਸ ਦੀ ਦੇਹ ਨਾਸ ਹੁੰਦੀ ਹੈ,
ਤਿਤ ਵੇਲੇ ਕੈਸਨ ਪ੍ਰੇਤ।
ਉਸ ਵੇਲੇ ਮਿੱਤਰ ਦੋਸਤ ਵੀ ਸਾਰੇ ਪ੍ਰੇਤ ਹੀ ਕਹਿਣ ਲੱਗ ਪੈਣਗੇ। ਸਭ ਤੋਂ ਤਾਂ ਨੇੜੇ ਘਰ ਵਾਲੀ ਮੰਨੀ ਹੈ, ਜਿਹਦਾ ਇੱਕੋ ਪਰਦਾ ਮੰਨਿਆ, ਉਹਦੇ ਬਾਰੇ ਵੀ ਬਚਨ ਕਹੇ ਹਨ ਕਿ ਭੂਤ ਭੂਤ ਕਰ ਭਾਗੀ, ਇਹ ਵੀ ਪ੍ਰੇਤ ਪ੍ਰੇਤ ਕਰਕੇ ਭੱਜ ਜਾਵੇਗੀ। ਬਾਬੇ ਬਕਾਲੇ ਸਾਹਿਬ ਦੀ ਸਾਖੀ ਹੈ, ਨੌਵੇਂ ਪਾਤਸ਼ਾਹ ਦਾ ਸਿੱਖ ਸੀ, ਉਸ ਨੂੰ ਜੋਗਾ ਅਭਿਆਸ ਸਿਖਾ ਦਿੱਤਾ, ਵਿਆਹ ਕਰਵਾ ਕੇ ਘਰੇ ਰਹਿਣ ਲੱਗ ਪਿਆ, ਮੋਹ 'ਚ ਫਸ ਗਿਆ। ਗੁਰੂ ਨੇ ਕਿਹਾ ਜਾਓ ਜਾ ਕੇ ਸਿੱਖ ਨੂੰ ਲਿਆਓ। ਲਿਆਂਦਾ, ਪੁੱਛਿਆ, ਦੱਸਿਆ, ਕਹਿਣ ਲੱਗਾ ਜੀ ਮੇਰੇ ਘਰ ਵਾਲੀ ਪ੍ਰੇਮ ਕਰਦੀ ਹੈ। ਮਹਾਰਾਜ ਕਹਿਣ ਲੱਗੇ ਕਿੰਨਾ ਕੁ? ਕਹਿੰਦਾ ਜੀ ਦੱਸ ਨਹੀਂ ਸਕਦਾ ਇੰਨਾ ਜ਼ਿਆਦਾ। ਮਹਾਰਾਜ ਹੱਸ ਪਏ, ਕਹਿਣ ਲੱਗੇ ਤੈਨੂੰ ਜੋਗਾ ਅਭਿਆਸ ਸਿਖਾਇਆ? ਕਹਿੰਦਾ ਹਾਂ ਜੀ। ਮਹਾਰਾਜ ਕਹਿੰਦੇ ਸਵਾਸ ਚੜਾਵੀਂ। ਸਵਾਸ ਚੜਾਏ, ਉਤਾਰਨ ਸ਼ਕਤੀ ਗੁਰੂ ਨੇ ਖਿੱਚ ਲਈ। ਥੋੜਾ ਚਿਰ ਹੋਇਆ ਸੀ ਸ਼ਾਦੀ ਹੋਈ ਨੂੰ, ਘਰ ਵਾਲੀ ਨੇ ਜਗਾਇਆ, ਪਤੀ ਜੀ ਉੱਠੋ ਇਸ਼ਨਾਨ ਕਰੋ ਅੰਮ੍ਰਿਤ ਵੇਲਾ। ਪਰ ਹੁਣ ਪਤੀ ਦੇ ਸਵਾਸ ਹੋਣ ਤੇ ਉੱਠੇ ਨਾ, ਦਸਵੇਂ ਦਵਾਰ ਸਵਾਸ ਚੜਾਏ ਐ। ਬਾਹਰ ਤਾਰੇ ਵੇਖ ਕੇ ਟਾਈਮ ਦਾ ਅੰਦਾਜ਼ਾ ਲਾਇਆ ਕਿ ਪਹਿਰ ਰਾਤ ਰਹਿੰਦੀ ਹੈ। ਖਿਆਲ ਕੀਤਾ ਹੁਣੇ ਤੋਂ ਰੋਣਾ ਸ਼ੁਰੂ ਕੀਤਾ, ਕਦੋਂ ਸੰਸਕਾਰ ਹੋਵੇਗਾ, ਭੁੱਖੀ ਮਰ ਜਾਂਗੀ। ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਇਹਨੂੰ ਚੇਤੇ ਰੱਖ ਕੇ ਕਹਿਣ ਲੱਗੀ ਪਹਿਲਾਂ ਖੀਰ ਬਣਾ ਕੇ ਛਕ ਲਈਏ, ਚੂਰੀ ਕੁੱਟ ਕੇ ਰੱਖ ਦਿੱਤੀ ਕਿ ਲੁੱਕ ਕੇ ਰਾਤ ਨੂੰ ਛਕ ਲਵਾਂਗੀ। ਹੁਣ ਉਹਨੂੰ ਦਿਸੀ ਸਾਰਾ ਕੁਝ, ਸੁਣੀ ਸਾਰਾ ਕੁਝ ਜਾਂਦਾ ਤੇ ਬੋਲ ਸਕਦਾ ਨਹੀਂ। ਲੱਗਾ ਚੇਤੇ ਕਰਨ ਨੌਵੇਂ ਪਾਤਸ਼ਾਹ ਨੂੰ ਬਚਾ ਲਓ। ਹੁਣ ਖਾਲਸਾ ਦੀ ਤਿਆਰੀ ਹੋ ਗਈ ਸੰਸਕਾਰ ਦੀ। ਇਸ਼ਨਾਨ ਕਰਵਾ ਕੇ ਸੰਸਕਾਰ ਵਾਸਤੇ ਲੈ ਚੱਲੇ, ਜਿੱਥੇ ਬਾਬਾ ਬਕਾਲਾ ਸਾਹਿਬ ਦਾ ਵੱਡਾ ਗੁਰਦੁਆਰਾ ਹੈ, ਉੱਥੋਂ ਦੀ ਲੰਘਣਾ ਸੀ। ਸਾਰੇ ਪਰਿਵਾਰ ਦੇ ਜੀ ਰੋਂਦੇ ਜਾ ਰਹੇ ਹੈ, ਘਰ ਵਾਲੀ ਵੀ ਕਹਿ ਰਹੀ ਹੈ, ਕੰਤਾ ਸਵਰਗ ਸੁਧਾਰਿਆ ਮੈਨੂੰ ਵੀ ਕਛ ਭਾਖ, ਕੰਤਾ ਸਵਰਗ ਸੁਧਾਰਿਆ ਮੈਨੂੰ ਵੀ ਕਛ ਭਾਖ। ਰੱਜੀ ਹੋਈ ਆ ਬਾਸਪਤੀ ਚੌਲਾਂ ਦੀ ਤੇ ਸੋਹਲੇ ਗਾ ਰਹੀ ਪਤੀ ਦੇ ਵਿਛੋੜੇ ਦੇ।
ਖਾਲਸਾ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਸ ਪਹੁੰਚੇ ਤਾਂ ਮਹਾਰਾਜ ਨੇ ਕਿਹਾ ਕਿ ਭਾਈ ਜੇ ਇਹਨੂੰ ਅਸੀਂ ਜਿੰਦਾ ਕਰ ਦਈਏ, ਹੁਣ ਕਿਹੜਾ ਐਸਾ ਮਨੁੱਖ ਹੈ ਜਿਹਦਾ ਪੁੱਤ ਮਰਿਆ ਹੋਵੇ ਨੌਜਵਾਨ ਅਵਸਥਾ 'ਚ ਤੇ ਸਾਧ ਕੋਈ ਕਹਿ ਦੇਵੇ ਮਾਪਿਆਂ ਨੂੰ ਜਾਂ ਘਰਵਾਲੀ ਨੂੰ, ਇਹ ਤਾਂ ਭਾਵੇਂ ਕਹਿ ਦੇਣ ਕਿ ਸੰਤ ਜੀ ਤੁਸੀਂ ਭਾਵੇਂ ਮਰ ਜਾਓ ਸਾਡਾ ਜ਼ਰੂਰ ਜਿਉਂਦਾ ਕਰ ਦਿਓ, ਪਰ ਇਹ ਕੋਈ ਨਹੀਂ ਕਹਿੰਦਾ ਸੰਤਾ ਤੂੰ ਵੀ ਜਿਉਂਦਾ ਰਹਿ। ਗੁਰੂ ਸਾਹਿਬ ਨੂੰ ਕਹਿਣ ਲੱਗੇ ਜੀ ਆਪ ਸਮਰੱਥ ਹੋ। ਮਹਾਰਾਜ ਨੇ ਉਸ ਵੇਲੇ ਕਿਰਪਾ ਦ੍ਰਿਸ਼ਟੀ ਨਾਲ ਤੱਕਿਆ, ਜਿੰਦਾ ਕਰ ਦਿੱਤਾ ਤੇ ਘਰ ਵਾਲੀ ਫੇਰ ਲੱਗੀ ਪਖੰਡ ਜਾ ਕਰਨ, ਕਹਿਣ ਲੱਗੀ ਕੰਤਾ ਸਵਰਗ ਸੁਧਾਰਿਆ ਮੈਨੂੰ ਵੀ ਕਛ ਭਾਖ, ਹੇ ਕੰਤ ਪਤੀ ਮੈਨੂੰ ਤਾਂ ਕੁਝ ਦੱਸ ਜਾਂਦਾ ਕਿੱਧਰ ਗਿਆ ਸੀ। ਉਹਨੂੰ ਪਤਾ ਲੱਗ ਗਿਆ ਤਾਂ ਠੱਗੀ ਵੱਜੀ ਹੈ ਤੇ ਤਵੇਲਾ ਕਹਿਸਨ ਪ੍ਰੇਤ, ਇਹ ਤਾਂ ਪ੍ਰੇਤ ਪ੍ਰੇਤ ਕਹਿੰਦੀ ਸੀ, ਝੂਠੇ ਸੋਹਲੇ ਗਾਉਂਦੀ ਸੀ। ਉਸ ਵੇਲੇ ਉੱਤਰ ਦਿੱਤਾ, ਕਹਿਣ ਲੱਗਾ ਜੈਸੇ ਪਾਇਸ ਖਾਈਆ ਤੈਸੇ ਚੂਰੀ ਚਾਖ। ਪਾਇਸ ਨਾਮ ਹੈ ਖੀਰ ਦਾ। ਕਹਿਣ ਲੱਗਾ ਜਿਵੇਂ ਖੀਰ ਖਾ ਕੇ ਪੇਟ ਪੂਰਤੀ ਕੀਤੀ ਹੈ ਨਾ, ਇਸੇ ਤਰ੍ਹਾਂ ਜਿਹੜੀ ਚੂਰੀ ਲੁਕੋ ਕੇ ਰੱਖ ਕੇ ਆਈ ਕੁੱਟ ਕੇ ਉਹ ਜਾ ਕੇ ਖਾ ਲੈ, ਹੋਣੀ ਤੇ ਰਿੜਕੇ ਚੜਾਂਗਾ। ਇਸ ਵਾਸਤੇ ਗੁਰੂ ਜੀ ਕਹਿੰਦੇ ਹਨ ਜਿਤ ਦਿਨ ਪੜੋ, ਜਿਤ ਦਿਨ
ਜਿਤ ਦਿਨ ਦੇਹ ਬਿਨਸਸੀ,
ਜਿਸ ਦਿਨ ਭਾਈ ਦੇ ਬਿਨਸੀ ਨਾਸ ਹੋਵੇਗੀ ਹੁੰਦੀ ਹੈ।
ਤਿਤ ਵੇਲੇ ਕੈਸਨ
ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸੇ ਸਭ ਲਾਗਿਓ ਕੋ ਕਾਹੂ ਕੋ ਨਾਹੀ ਰਹਾਓ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਉ ਦਿਸ ਘੇਰੈ। ਬਿਪਤ ਪਰੀ ਸਭੀ ਸੰਗ ਛਾੜਤ ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੰਸ ਤਰੀ ਏਕ ਆਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ, ਜਾਸਿਓ ਨਿਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ। ਚਿਤ ਵੇਲਾ ਕਹਿਸਨ ਪ੍ਰੇਤ, ਉਸ ਵੇਲੇ ਪ੍ਰੇਤ ਪ੍ਰੇਤ ਹੀ ਕਹਿੰਦੇ ਸਾਰੇ। ਇਸ ਵੇਲੇ ਪੜੋ, ਇਸ ਕਰਕੇ ਬਾਣੀ ਪੜੋ, Simran ਕਰੋ, ਮੋਹ ਤੋਂ ਬਚੋ, ਗੁਰੂ ਅੱਗੇ ਅਰਦਾਸ ਕਰਕੇ।
ਪਕੜ ਚਲਾਇਨ ਦੂਤ ਜਮ,
ਜਦੋਂ ਭਾਈ ਜਮਦੂਤ ਦੇ ਦੂਤਾਂ ਨੇ ਪਕੜ ਕੇ ਚਲਾ ਲਿਆ, ਮੇਕਾਈਲ ਮੇਕਾਈਲ ਅਸਰਾਈਲ ਜਬਲਾਈ ਜਬਰਾਈਲ ਸਾਧਕ ਨੇ ਪਕੜ ਕੇ ਜੀਵ ਨੂੰ ਤੋਰ ਲਿਆ ਅੱਗੇ।
ਕਿਸੈ ਨ ਦੇਨੀ ਭੇਤ।
ਉਸ ਵੇਲੇ ਭੇਤ ਨਹੀਂ ਦੇਣਾ ਕਿਸੇ ਨੇ, ਦੱਸਣਾ ਨਹੀਂ ਕਿੱਧਰ ਨੂੰ ਚੱਲੇ ਐ। ਘਰ ਵਾਲੀ, ਮਿੱਤਰ, ਪੁੱਤਰ, ਸੈਨ ਸੰਬੰਧੀ ਸਾਰੇ ਕੋਲ ਬੈਠੇ, ਨਬਜ਼ਾਂ ਫੜੀਆਂ ਰਹਿ ਜਾਣਗੀਆਂ, ਪਤਾ ਨਹੀਂ ਕਿਹੜੇ ਪਾਸੇ ਨੂੰ ਕਰਮਾਂ ਦੇ ਮਾਰੇ ਨੂੰ ਜਾਣਾ ਪੈਣਾ।
ਛੱਡ ਖੜੋਤੇ ਖਿਨੈ ਮਾਹੈ,
ਖਿਣ ਮਾਤਰ ਦੇ ਵਿੱਚ ਦੀ ਛੱਡ ਕੇ ਪਰੇ ਹੋ ਜਾਂਦੇ ਆ।
ਜਿਨ ਸੋ ਲੱਗਾ ਹੇਤ।
ਭਾਈ ਜਿਨ੍ਹਾਂ ਨਾਲ ਪ੍ਰੇਤ ਲਾਈ ਬੈਠਾ, ਕਹਿੰਦੇ ਸਾਨੂੰ ਚੰਬੜ ਗਿਆ। ਜੇ ਤਾਂ ਕੋਲ ਮਾਇਆ ਹੋਵੇ ਤਾਂ ਕਹਿੰਦੇ ਸਾਡਾ ਚੰਦ ਹੈ। ਬੂਟਾ ਸਿੰਘ ਸੀ ਰਾਵਲਪਿੰਡੀ ਦਾ, ਇੱਕ ਤਾਂ ਨਰਕਧਾਰੀਆਂ ਦਾ ਉਹ ਨਹੀਂ, ਇੱਕ ਹੋਰ ਸੀ, ਉਹ ਵੀ ਮਹਾਂਪੁਰਖਾਂ ਨੂੰ ਮਿਲਿਆ ਸੀ। ਜਦੋਂ ਨੌਕਰੀ ਤੇ ਲੱਗਣ ਵਾਸਤੇ ਗਿਆ, ਕਿਰਾਇਆ ਨਾ ਦਿੱਤਾ ਘਰਦਿਆਂ ਨੇ। ਜਦੋਂ ਨੌਕਰੀ ਤੇ ਲੱਗ ਗਿਆ, ਕਹਿੰਦੇ ਸਾਡਾ ਬੂਟਾ ਸਿੰਘ ਚੰਦ ਹੈ। ਜਦੋਂ ਸਾਰੀ ਮਾਇਆ ਕੋਲੋਂ ਖੋਹ ਲਈ, ਬਾਹਰ ਚਲਿਆ ਗਿਆ, ਮਾਇਆ ਹੋਰ ਕੋਲੇ ਆ ਗਈ।
ਕਹਿਣ ਲੱਗੇ ਸਾਡੇ ਜਦੋਂ ਪਹਿਲਾਂ ਜਾਣ ਲੱਗਾ ਘਰੋਂ, ਉਹ ਕੰਬਲ ਵੀ ਉੱਪਰੋਂ ਲਵਾ ਲਿਆ ਜਿਹੜਾ ਨੌਕਰੀ ਤੋਂ ਲੈ ਕੇ ਆਇਆ ਸੀ। ਜਦੋਂ ਫੇਰ ਮਾਇਆ ਕੋਲੇ ਹੋ ਗਈ, ਕਹਿੰਦੇ ਸਾਡਾ ਬੂਟਾ ਸਿੰਘ ਸੂਰਜ ਹੈ। ਕਹਿਣ ਲੱਗਾ ਹੁਣ ਨਹੀਂ ਸੂਰਜ ੜਿੱਕੇ ਚੜ੍ਹਦਾ। ਉਸ ਵੇਲੇ ਉਹਨੇ ਬਾਗ ਲਾਏ, ਇੱਕ ਗੁਰਦੁਆਰਾ ਪਾਇਆ, ਸੰਗਤ ਵਿੱਚ ਮਾਇਆ ਇਕੱਤਰ ਕਰਨ ਲੱਗ ਪਿਆ, ਭਾਵ ਲਾਉਣ ਲੱਗ ਪਿਆ, ਖਰਚ ਕਰਨ ਲੱਗ ਪਿਆ। ਜਦੋਂ ਮਾਇਆ ਕੋਲ ਹੋਵੇ ਉਦੋਂ ਖਾਲਸਾ ਜੀ ਇਹਦੇ ਨਾਮ ਇਸੇ ਵਾਸਤੇ ਕਹਾ ਪਰਸੂ ਪਰਸਾ ਪਰਸਰਾਮ, ਇਨ ਮਾਇਆ ਕੇ ਤੀਨ ਨਾਮ। ਨਹੀਂ ਤੇ ਪਰਸੂ ਹੀ ਹੈ ਤੇ ਵਾਹ ਵਾਹ ਹੋਵੇ ਤੇ ਪਰਸਾ, ਧਨੀ ਹੋਵੇ ਤੇ ਪਰਸਰਾਮ। ਇਸ ਵਾਸਤੇ ਮਾਇਆ ਜਿਹੜੀ ਹੈ ਜੇ ਕੋਲ ਹੋਵੇ ਤੇ ਸਾਰੇ ਪ੍ਰੇਮ ਕਰਦੇ, ਤਿੰਨ ਮਿੱਤਰ ਮੰਨੇ ਹੈ, ਇੱਕ ਮਾਇਆ, ਇੱਕ ਪਰਾਲਬਧ ਤੇ ਇੱਕ ਕਰਮ। ਇਹ ਤਿੰਨ ਮਿੱਤਰ ਹੈ। ਮਾਇਆ ਤਦੋਂ ਤੱਕ ਹੈ ਜਦੋਂ ਪਰਾਲਬਧ ਬਣੀ ਹੋਵੇ। ਕਰਮ ਵੀ ਖਾਲਸਾ ਜੀ ਜੇ ਤਾਂ ਚੰਗੇ ਹੈ ਤੇ ਚੰਗੇ ਪਾਸੇ, ਜੇ ਖੋਟੇ ਹੈ ਤੇ ਨਰਕ ਦੇ ਭਾਗੀ ਬਣਾਉਂਦੇ ਹਨ। ਇਹ ਮਿੱਤਰ ਸਮੇਂ ਸਮੇਂ ਮੁਤਾਬਕ ਹੈ। ਧਨ ਇੱਥੋਂ ਦੇ ਮਿੱਤਰ ਹੈ, ਮਨੁੱਖ ਖਾਲਸਾ ਜੀ ਭੂਮ ਮਸਾਨਕਾ ਤੱਕ ਮਿੱਤਰ ਹੈ, ਤੇ ਪਰਾਲਬਧ ਜਦੋਂ ਖਤਮ ਹੋ ਗਏ ਤਾਂ ਪਰਲੋਕ ਨੂੰ ਜਾਣਾ ਹੀ ਜਾਣਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਛੱਡ ਖੜੋਤੇ ਖਿਨਾ ਮਾਹੇ, ਖਿਨ ਮਾਤਰ ਦੇ ਵਿੱਚ ਛੱਡ ਕੇ ਜਿਨ੍ਹਾਂ ਦੇ ਨਾਲ ਪ੍ਰੇਮ ਕੀਤਾ ਸੀ ਦੂਰ ਹੋ ਗਏ। ਜਿਨ੍ਹਾਂ ਨਾਲ ਵਰਤੀ ਪਤਾ ਉਹਨਾਂ ਨੂੰ ਹੈ, ਮਹਾਂਪੁਰਖਾਂ ਨਾਲ ਵੀ ਵਰਤ ਸੀ। ਇੱਕ ਆਇਆ ਸੀ ਅਮਰੀਕ ਸਿੰਘ ਵੀ ਸਟੇਜ ਤੇ ਬੈਠਾ, ਕੰਨ ਖਰਾਬ ਹੋ ਗਿਆ ਸੀ, ਘਰਦਿਆਂ ਨੇ ਪੰਜ ਰੁਪਈਏ ਕੰਨ ਠੀਕ ਕਰਾਉਣ ਵਾਸਤੇ ਨਹੀਂ ਸੀ ਦਿੱਤੇ ਮਹਾਂਪੁਰਖਾਂ ਨੂੰ। ਇਹ ਉਦੋਂ ਨਿੱਕਾ ਜਿਹਾ ਸੀ, ਛੋਟਾ ਜਿਹਾ, ਪੜ੍ਹਦਾ ਹੋਣਾ ਤੀਜੀ ਚੌਥੀ 'ਚ ਮਸਾਂ, ਇੱਥੇ ਕਿ ਹੋਵੇਗਾ, ਤੇ ਸਾਰਿਆਂ ਨੇ ਸਾਥ ਛੱਡ ਦਿੱਤਾ ਸੀ। ਤੇ ਜਿਸ ਦਿਨ ਬਖਸ਼ਿਸ਼ ਹੋ ਗਈ ਸਾਰੇ ਕਹਿਣ ਲੱਗ ਪਏ ਸਾਡਾ ਹੈ, ਸਾਡਾ ਹੈ। ਉਦੋਂ ਤੱਕ ਹੀ ਹੈ ਜਦੋਂ ਤੱਕ ਕਿਰਪਾ ਹੁੰਦੀ ਹੈ, ਨਹੀਂ ਤਾਂ ਸਭ ਛੱਡ ਕੇ ਪਾਸੇ ਹੋ ਜਾਂਦੇ ਹਨ। ਇਸੇ ਤਰ੍ਹਾਂ ਦਾਸ ਨਾਲ ਵੀ ਕਿਸੇ ਸਮੇਂ 'ਚ ਵਾਪਰੀ ਸੀ।
ਹੱਥ ਮਰੋੜਾ ਤਨ ਕਪੇ,
ਜਦੋਂ ਭਾਈ ਅੰਤ ਦਾ ਸਮਾਂ ਹੋ ਗਿਆ, ਹੱਥ ਮਰੋੜਨਗੇ ਜਮਦੂਤ, ਸਰੀਰ ਕੰਬੇਗਾ ਉਸ ਵੇਲੇ।
ਸਿਆਹ ਹੋ ਹੋਆ ਸੇਤ।
ਜਿਹੜਾ ਸਿਓ ਵਰਗਾ ਲਾਲ ਦਗਦਾ ਰੰਗ ਕਰਦਾ ਹੈ, ਕਾਲਾ ਹੋ ਜਾਵੇਗਾ, ਮਰੇ ਤੇ ਚਿੱਟਾ ਹੋ ਜਾਵੇਗਾ, ਪਾਣੀ ਪਾਣੀ ਰਹਿ ਜਾਵੇਗਾ ਸਰੀਰ 'ਚ।
ਜੇਹਾ ਬੀਜੈ ਸੋ ਲੁਣੈ,
ਭਾਈ ਜਿਹੋ ਜਿਹਾ ਸਰੀਰ ਰੂਪੀ ਧਰਤੀ 'ਚ ਬੀਜ ਆ, ਉਹੋ ਜਿਹਾ ਲੁਣਾ ਵੱਢਣਾ ਪਵੇਗਾ।
ਕਰਮਾ ਸੰਦੜਾ ਖੇਤ।
ਇਹ ਕਰਮਾਂ ਦਾ ਸਰੀਰ ਆ ਖਾਲਸਾ ਜੀ। ਜੈਸੀ ਕਲਮ ਉੜੀ ਹੈ ਮਸਤਕ, ਤੈਸੀ ਜੀਅੜੇ ਪਾਸ, ਜੈਸਾ ਬੀਜੈ ਸੋ ਲੁਣੈ। ਜਿਹੋ ਜਿਹਾ ਕੋਈ ਬੀਜ ਬੀਜੇਗਾ ਬੀਜ। ਸੋ ਬਚਨ ਕਹੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ, ਭਾਲੇ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ ਪੈਂਦਾ ਲੋੜਾ ਪੱਟ। ਬੀਜ ਦਾ ਤਾਂ ਪਾਪਾਂ ਰੂਪੀ ਕਿੱਕਰਾਂ ਦੇ ਬੀਜ ਹੈ, ਤੇ ਭਾਲਦਾ ਬੈਕੁੰਠ ਰੂਪੀ ਦੇਸ਼ ਦੀਆਂ ਮੁਕਤੀਆਂ ਰੂਪੀ ਬਜੌਰ ਦੀਆਂ ਦਾਖਾਂ ਭਾਲਦਾ। ਸੋ ਐਸਾ ਨਹੀਂ ਕਦੇ ਪ੍ਰਾਪਤ ਹੋਵੇਗਾ। ਜੇ ਪਾਪਾਂ ਰੂਪੀ ਕਿੱਕਰਾਂ ਦੇ ਬੀਜ ਬੀਜੇ ਹੈ ਤੇ ਨਰਕਾਂ ਰੂਪੀ ਕਿੱਕਰਾਂ ਦੀ ਛਾਂ ਪ੍ਰਾਪਤ ਹੋਵੇਗੀ। ਇਹ ਕਿੱਕਰਾਂ ਦੀਆਂ ਸੂਲਾਂ ਦਾ ਦੁੱਖ ਭੋਗਣਾ ਪਵੇਗਾ।
ਨਾਨਕ ਪ੍ਰਭ ਸਰਣਾਗਤੀ।
ਸੋ ਸਤਿਗੁਰੂ ਜੀ ਅੱਗੇ ਬੇਨਤੀ ਕਰੀਏ, ਹੇ ਪਰਮੇਸ਼ਰ, ਆਪ ਜੀ ਸ਼ਰਨ ਨੂੰ ਗਤੀ ਪ੍ਰਾਪਤ ਹੋਏ ਹਾਂ।
ਚਰਨ ਬੋਹਿਤ ਪ੍ਰਭ ਦੇਤ।
ਇਹ ਬੇਨਤੀ ਕਰੀਏ, ਚਰਨਾਂ ਰੂਪੀ ਬਹੁਤ ਜਹਾਜ਼ ਹੈ ਪ੍ਰਭੂ ਦੇਤ ਦੇਣਾ ਕਰੋ, ਜਿਹੜਾ ਬਣ ਜਾਵੇ ਉਹਨਾਂ ਨੂੰ ਚਰਨ ਜੋ ਅਧ ਸਥਾਨ ਆਸਰਾ ਰੂਪ ਹੈ, ਉਹ ਵਾਹਿਗੁਰੂ ਨਾਮ ਜਹਾਜ਼ ਹੈ। ਚੜੇ ਸੋਤਰੇ ਪਾਰ ਰੂਪ ਜੋ ਜਹਾਜ਼ ਹੈ, ਬੋਹਿਤ ਨਾਮ ਜਹਾਜ਼ ਦਾ ਹੈ, ਉਹ ਪਰਮੇਸ਼ਰ ਵਾਹਿਗੁਰੂ ਉਹਨਾਂ ਨੂੰ ਦੇਤ ਦੇ ਦੇਤ ਦੇ ਦਿੰਦਾ ਹੈ। ਦਿੰਦਾ ਸੀ, ਜਿਹੜਾ ਜਪੇਗਾ ਉਹਨਾਂ ਨੂੰ ਦੇਵੇਗਾ। ਹੁਣ ਤਾਂ ਚਰਨਾਂ ਦਾ ਵੀ ਬੜਾ ਭਾਰੀ ਰੌਲਾ ਪਿਆ ਫਿਰਦਾ। ਨਰਕ ਧਾਰੀਏ ਕਹਿੰਦੇ ਸਾਡੇ ਅੰਗੂਠੇ ਹੀ ਮੂੰਹ ਚ ਲਓ, ਰਾਧਾ ਸੁਆਮੀ ਕਹਿੰਦੇ ਅਸੀਂ ਮੈਲ ਹੀ ਨਹੀਂ ਲੱਗਣ ਦਿੰਦੇ ਪੈਰ ਨੂੰ, ਬੜਾ ਪਾਣੀ ਉੱਜਲ ਚਿੱਟਾ ਹੀ ਰਹਿੰਦਾ। ਇੱਕ ਹੋਰ ਹੀ ਜੰਮ ਪਿਆ ਇੱਧਰ ਗੁਰਦਾਸਪੁਰ ਦੇ ਇਲਾਕੇ 'ਚ, ਉਹ ਕਹਿੰਦਾ ਮੇਰੀ ਅੱਡੀ ਚੰਗੀ ਹੈ, ਇਹ ਧੋ ਕੇ ਪੀ ਲਿਆ ਕਰੋ, ਅੰਗੂਠਾ ਨਹੀਂ ਮੂੰਹ 'ਚ ਪਾਉਣਾ। ਤੇ ਇਸ ਤਰ੍ਹਾਂ ਦੇ ਬੜੇ ਪਖੰਡੀ ਹੈ। ਪਰ ਭਾਈ ਇੱਕ ਗੁਰੂ ਕਾ ਗੁਰਸਿੱਖ ਕਵੀ ਹੋਇਆ ਨਿਹਾਲ ਸਿੰਘ, ਉਹਨੇ ਕਲਗੀਧਰ ਦੇ ਚਰਨਾਂ ਦਾ ਜ਼ਿਕਰ ਕੀਤਾ ਹੈ। ਜੋਈ ਪਾਦ ਲక్ష్ਮੀ ਝਸਤ ਮੰਝ ਦੀਨਾ ਨਾਥ, ਜੋਈ ਪਾਦ ਨਾਂਗੇ ਦੌਰੇ ਗਜ ਹਿਤ ਹੇਰੇ ਹੈ, ਜੋਈ ਪਾਦ ਗੋਤਮ ਕੀ ਨਾਰ ਕੋ ਸੁਖਦ ਭਏ, ਜੋਈ ਪਾਦ ਨੇਤਕੀ ਕੇ ਪਾਛੇ ਭਏ ਚੇਰੇ ਹੈ, ਜੋਈ ਪਾਦ ਰਿਖੀ ਮੁਨੀ ਸਭ ਸੇਵਤ ਹੈ, ਜੋਈ ਪਾਦ ਕਾਜ ਨੇ ਪਕੜ ਕਰ ਫੇਰੇ ਹੈ। ਸਾਹਿਬ ਮੁਕੰਦ ਮਹਾਰਾਜ ਸ੍ਰੀ Guru_Gobind_Singh ਖੋਜ ਖੋਜ ਦੇਖੇ ਸੋਈ ਪਾਦ ਤੇਰੇ ਹੈ। ਐਸੇ ਤੇਰੇ ਪਵਿੱਤਰ ਚਰਨ ਹੈ, ਐਸੇ ਸਤਿਗੁਰ ਸੱਚੇ ਪਾਤਸ਼ਾਹ ਚਰਨਾਂ ਰੂਪੀ ਜਹਾਜ਼ ਦਾ ਆਸਰਾ ਕਿਰਪਾ ਕਰਕੇ ਸਾਨੂੰ ਵੀ ਬਖਸ਼ੋ। ਸੋ ਖਾਲਸਾ ਜੀ, ਟਾਈਮ ਹੋ ਸਕਦਾ ਵੱਧ ਲੱਗ ਗਿਆ ਹੋਵੇ, ਸੰਗਤ ਖਿਮਾ ਬਖਸ਼ੇ। ਹੁਣ ਭੋਗ ਪਵੇਗਾ, ਭੋਗ ਤੋਂ ਉਪਰੰਤ ਗਿਆਨੀ ਰਾਗੀ ਭਾਈ ਬਲਵੀਰ ਸਿੰਘ ਜੀ ਜਿਹੜੇ ਦਿੱਲੀ ਵਾਲੇ ਕਰਕੇ ਮਸ਼ਹੂਰ ਹੈ, ਉਹ Kirtan ਅੱਧੇ ਘੰਟੇ ਅੱਧਾ ਘੰਟਾ ਕਰਨਗੇ। ਉਸ ਤੋਂ ਪਿੱਛੋਂ ਅਗਲਾ ਪ੍ਰੋਗਰਾਮ ਜੋ ਹੋਵੇਗਾ ਉਹ Kirtan ਦੇ ਟਾਈਮ ਤੇ ਬੇਨਤੀ ਕੀਤੀ ਜਾਵੇਗੀ। ਸੋ ਸਾਰੀਆਂ ਸੰਗਤਾਂ ਕੋਈ ਨਹੀਂ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸੇ ਤਰ੍ਹਾਂ ਟਿਕਾ ਨਾਲ ਬੈਠੇ ਰਹਿਣਾ।
ਤੋਇ ਨਰਕ ਨਾ ਪਾਈਐ।
ਸਤਿਗੁਰੂ ਜੀ ਬੇਨਤੀ ਕੀਤੀ ਗੁਰੂ ਸਾਹਿਬਾਨ ਨੂੰ, ਸੱਚੇ ਪਾਤਸ਼ਾਹ ਮਹੀਨੇ ਦਾ ਆਪ ਜੀ ਨੇ ਕਰਤੱਵ ਤਾਂ ਦੱਸਿਆ, ਇਸ ਮਹੀਨੇ ਦੁਆਰਾ ਬੜਾ ਆਪ ਜੀ ਨੇ ਦੱਸਿਆ ਕਿ ਜੀਵ ਕਸ਼ਟ ਭੋਗਦਾ ਹੈ, ਪਰ ਕੀ ਮੁਕਤੀ ਵੀ ਹੋ ਸਕਦੀ, ਭਲਾ ਵੀ ਹੈ। ਮਹਾਰਾਜ ਕਹਿੰਦੇ ਹਾਂ ਸੁਣੋ, ਪੜੋ ਪੰਕਤੀ ਫੇਰ ਇਹ।
ਸੇ ਭਾਤੋਇ ਨਰਕ ਨਾ ਪਾਈਐ।
ਮਹਾਰਾਜ ਕਹਿੰਦੇ ਭਾਈ ਸੇ ਉਹ ਨਰਕ ਨਾ ਪਾਈਐ, ਨਹੀਂ ਪਵੇਗਾ। ਕੌਣ? ਕਹਿੰਦੇ ਭਾ ਦੋਏ। ਭਾ ਨਾਮ ਹੈ ਸਾੜਨ ਦਾ, ਕਹਿੰਦੇ ਭਾ ਦਿੱਤੀ, ਸਾੜ ਦਿੱਤੀ ਫਲਾਨੀ ਚੀਜ਼, ਭਸਮ ਹੋ ਗਈ। ਭਾ ਨਾਮ ਹੈ ਸਾੜਨਾ ਤੇ ਦੋ ਨਾਮ ਹੈ ਦੁਬਿਧਾ ਦਾ। ਜਿਨ੍ਹਾਂ ਨੇ ਬ੍ਰਹਮ ਅਭਿਆਸ ਰੂਪੀ ਭਾ ਪ੍ਰਕਾਸ਼ ਅੱਗ ਦੇ ਨਾਲ ਦੁਬਿਧਾ ਨੂੰ ਨਿਵਰਤ ਕਰਨ ਰੂਪ ਸਾੜ ਦਿੱਤਾ, ਨਾ ਨਰਕ ਨਾ ਪਾਈਐ, ਨਾ ਨਹੀਂ, ਨਾ ਨਿਸ਼ਚੈ ਕਰਕੇ ਤੇ ਨਾ ਮਨੁੱਖ। ਨੰਨਾ ਅੱਖਰ ਮੁਕਤਾ ਹੈ, ਨਾ ਨਾਮ ਨਹੀਂ ਦਾ, ਨਾ ਨਾਮ ਮਨੁੱਖ ਦਾ, ਨਾ ਨਾਮ ਨਿਸ਼ਚੈ ਦਾ। ਨਾ ਨਹੀਂ ਉਹ ਸੇ ਉਹ ਨਾ ਮਨੁੱਖ ਨਿਸ਼ਚੈ ਕਰਕੇ ਨਰਕ ਨਾ ਪਾਈਐ। ਨਹੀਂ ਪਵੇਗਾ ਨਰਕ ਵਿੱਚ ਉਹ ਮਨੁੱਖ ਕੌਣ?
ਗੁਰ ਰੱਖਣ ਵਾਲਾ ਹੇਤ।
ਗੁਰ ਰੱਖਣ ਵਾਲਾ ਹੇਤ। ਜਿਹੜਾ ਗੁਰੂ ਦੇ ਨਾਲ ਹੇਤ ਰੱਖਣ ਵਾਲਾ ਮਨੁੱਖ ਹੈ, ਪ੍ਰੇਮ ਕਰਨ ਵਾਲਾ ਮਨੁੱਖ ਹੈ, ਨਰਕ ਨਾ ਪਾਈਐ, ਉਹ ਨਹੀਂ ਪਵੇਗਾ। ਤੇ ਜਿਹੜਾ ਪਖੰਡੀ ਨਾਲ ਹੈ ਉਹ ਜ਼ਰੂਰ ਪਵੇਗਾ, ਨਰਕ ਪਾਈਐ। ਤੇ ਨਾ ਗੁਰ ਰੱਖਣ ਵਾਲਾ ਹੇਤ, ਜਿਹੜਾ ਨਹੀਂ ਰੱਖਣ ਵਾਲਾ ਹੇਤ ਗੁਰੂ ਨਾਲ, ਨਰਕ ਪਾਈਐ। ਤੇ ਜਿਹੜਾ ਪ੍ਰੇਮ ਰੱਖਣ ਵਾਲਾ ਨਰਕ ਨਾ ਪਾਈਐ, ਉਹ ਨਹੀਂ ਕਦੇ ਵੀ ਪਵੇਗਾ। ਇਸ ਵਾਸਤੇ ਪੂਰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਾਂ ਪ੍ਰੇਮ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਦੇ ਲੜ ਲੱਗੀਏ ਤੇ ਦੁਬਿਧਾ ਤੋਂ ਬਚੀਏ। ਅੱਜ ਬੁੱਧਵਾਰ ਦਿਨ ਪੜ੍ਹ ਦੇ ਠੀਕ ਠੀਕ ਪੜ੍ਹ
ਨਾਨਕ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੁ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ।
ਪੜ੍ਹ ਦੇ ਪੜ੍ਹ ਦੇ ਜੀ। ਭਾਦਾਂ ਭਰਮ ਭੁਲਾਣੀਆਂ, ਦੂਜਾ ਲੱਗਾ ਹੇਤ। ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਕਿਤ ਵੇਲਾ ਕਹਿਸਨ ਪਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜਾ ਤਨ ਕਪੇ, ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਣਾ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣ ਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋ ਨਰਕ ਨ ਪਾਈਆ, ਗੁਰ ਰੱਖਣ ਵਾਲਾ ਹੇਤ।
ਸੇ ਭਾਦੋ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ।